ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ। ਜ਼ਿਕਰੀਆ, ਆਪਣੇ ਚੋਂ ਬਹੁਤ ਸਾਰੇ ਲੋਕਾਂ ਨੂੰ, ਬਹੁਤ ਸਾਰੇ ਦੋਸਤਾਂ ਨੂੰ ਪਤਾ ਹੈ ਕਿ ਪਿਛਲੇ 2-3 ਦਿਨ ਤੋਂ ਇੱਕ ਮਾਮਲਾ ਬੜਾ ਭਖਿਆ ਹੋਇਆ ਹੈ, ਜਿਹਦੇ ਵਿੱਚ ਉਹ ਟੋਪੀਆਂ ਦਾ ਰੌਲਾ ਹੈ ਕਿ ਫਤਿਹਗੜ੍ਹ ਦੇ ਵਿੱਚ ਦੋ ਨਿਹੰਗ ਸਿੰਘਾਂ ਨੇ ਲੋਕਾਂ ਦੀਆਂ ਜ਼ਬਰਦਸਤੀ ਟੋਪੀਆਂ ਉਤਾਰੀਆਂ ਨੇ ਤੇ ਉਹਨਾਂ ਨੇ ਕਿਹਾ ਕਿ ਇਹ ਇੱਥੇ ਪੱਗਾਂ ਬੰਨੋ, ਤੁਸੀਂ ਟੋਪੀਆਂ ਬੰਨ੍ਹ ਕੇ ਕਿਉਂ ਆਏ ਜੀ?
ਅੱਛਾ ਅੱਛਾ ਅੱਛਾ।
ਤੇ ਇਸ ਬਾਰੇ ਨਾ ਹਰ ਬੰਦੇ ਦੀ ਇੱਕ ਮੁਖ਼ਤਲਿਫ ਰਾਏ ਵੇ, ਤੇ ਉਹਨਾਂ ਦੇ ਵਿੱਚੋਂ ਇੱਕ ਆਪਾਂ ਜਿਹਨਾਂ ਨੂੰ ਜਿਹੜੇ ਸਾਡੇ ਵਾਸਤੇ, ਜਿਨ੍ਹਾਂ ਦੀ ਅਸੀਂ ਰਾਏ ਨੂੰ ਬੜਾ ਅੱਛਾ ਸਮਝਦੇ ਹਾਂ, ਉਹ ਆਪਣੀ ਰਾਏ ਦੇ ਰਹੇ ਨੇ, ਉਹਨਾਂ ਨੂੰ ਜ਼ਿਆਦਾਤਰ ਸੁਣਨੇ ਹਾਂ। Dhadi Gurpartap Singh Padam ਜੀ, ਉਹਨਾਂ ਦਾ ਇਸ ਬਾਰੇ ਕੀ ਖਿਆਲ ਹੈ, ਉਹ ਆਪਾਂ ਵੀਡੀਓ 'ਚ ਦੇਖਦੇ ਹਾਂ ਤੇ ਉਸ ਤੋਂ ਬਾਅਦ ਫਿਰ ਅਸੀਂ ਆਪਣੇ ਵਿਚਾਰ ਵੀ ਸਾਂਝੇ ਦੋਸਤਾਂ ਨਾਲ ਕਰਾਂਗੇ। ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਜੀ।
ਹਜ਼ਾਰਾਂ ਲੱਖਾਂ ਦੀ ਤਾਦਾਦ ਵਿੱਚ ਸੰਗਤ ਨੇ ਮੱਥਾ ਟੇਕਿਆ, ਕਿਉਂਕਿ ਸਰਹੰਦ ਦੀ ਧਰਤੀ ਤੇ ਚਮਕੌਰ ਦੀ ਧਰਤੀ ਸਾਨੂੰ ਜੀਣਾ ਦੱਸਦੀ ਆ। ਜੀਣਾ ਲੜੀ ਦਾ ਕਿੱਦਾਂ ਤੇ ਅੜੀ ਦਾ ਕਿੱਦਾਂ। ਲੜੀ ਦਾ ਵਾ ਬਾਹਾਂ ਦੇ ਜ਼ੋਰ ਨਾਲ, ਅੜੀ ਦਾ ਵਾ ਦਿਮਾਗ ਨਾਲ। ਜਿੱਦਣ ਅਸੀਂ ਲੜਨ ਤੇ ਆਏ, ਅਸੀਂ 10 ਲੱਖ ਦੀਆਂ ਵੀ ਨਾਸਾਂ ਚੋਂ ਧੂੰਆਂ ਕੱਢ ਦਿੱਤਾ ਸੀ। ਜਿੱਦਣ ਅਸੀਂ ਅੜਨ ਤੇ ਆਏ, ਅਸੀਂ 7 ਤੇ 9 ਸਾਲ ਦੀ ਉਮਰ 'ਚ ਵਜ਼ੀਰ ਖਾਨ ਨੂੰ ਵੀ ਲਾਲੋ ਲਾਲ ਕਰ ਦਿੱਤਾ ਸੀ। ਇਹਨੂੰ ਕਹਿੰਦੇ ਲੜਨਾ ਤੇ ਅੜਨਾ। ਸਾਨੂੰ ਲੜਨਾ ਦੱਸਦਾ ਚਮਕੌਰ, ਸਾਨੂੰ ਅੜਨਾ ਦੱਸਦਾ ਸਰਹੰਦ। ਜਾਣੇ ਅਸੀਂ, ਜਾਣਾ ਚਾਹੀਦਾ। ਬੜਾ ਸਾਨੂੰ ਸਿੱਖੀ ਨਾਲ ਪਿਆਰ ਆਉਂਦਾ, ਆਉਣਾ ਵੀ ਚਾਹੀਦਾ। ਫਿਰ ਵਿਲੱਖਣ ਗੱਲ ਇਹ ਆ, ਉੱਥੇ ਸਾਡੇ ਹਿੰਦੂ ਭਰਾ ਵੀ ਜਾਂਦੇ ਆ, ਸਾਡੇ ਮੁਸਲਮਾਨ ਭਰਾ ਵੀ ਜਾਂਦੇ ਆ, ਕਿਉਂਕਿ ਸ਼ਹੀਦ ਸਾਰਿਆਂ ਦੇ ਸਾਂਝੇ ਹੁੰਦੇ ਆ। ਇੱਕ ਮਸਲਾ ਜਿਹਾ ਉੱਠਿਆ ਪਿੱਛੇ ਜੇ ਵੀ ਉੱਥੇ ਨਾ ਨਿਹੰਗ ਸਿੰਘ ਟੋਪੀਆਂ ਲਾਹੀ ਫਿਰਦੇ ਆ। ਵੇਖੀਆਂ ਵੀਡੀਓ ਤੁਸੀਂ, ਟੋਪੀ ਲਾਹੀ ਆ, ਗੁੱਸਾ ਨਾ ਕਰਿਓ। ਹੁਣ ਇਸ ਟੋਪੀ ਦਾ ਰੰਜ ਕੋਈ ਹਿੰਦੂ ਭਰਾ ਕਰੇ ਤੇ ਮੰਨਣ ਚ ਆਉਂਦਾ ਵੀ ਹਿੰਦੂ ਭਰਾ ਨੇ ਕਿਹਾ ਵੀ ਮੇਰੀ ਟੋਪੀ ਲਾਹਤੀ। ਹੁਣ ਟੋਪੀ ਲੱਥੀ ਦਾ ਕੋਈ ਗੁੱਸਾ ਮੁਸਲਮਾਨ ਭਰਾ ਸਾਡਾ ਕਰੇ ਤੇ ਸਮਝ ਚ ਆਉਂਦਾ ਹੈ। ਸਰਦਾਰਾਂ ਦੇ ਘਰ ਜੰਮ ਕੇ, ਸਰਦਾਰਾਂ ਦੇ ਘਰਾਂ ਦਾ ਖਾ ਕੇ, ਸਰਦਾਰਾਂ ਦਾ ਸਿੰਘ ਸ਼ਬਦ ਮਗਰ ਲਾ ਕੇ ਜੇ ਉਹ ਵੀ ਸਰਹੰਦ ਤੇ ਚਮਕੌਰ ਸਾਹਿਬ ਟੋਪੀਆਂ ਪਾ ਕੇ ਮੱਥਾ ਟੇਕਣ ਜਾਣ, ਫਿਰ ਸਿਰ 'ਚ ਠੰਡਾ ਪਾਣੀ ਪਾ ਕੇ ਸੋਚਣਾ ਪੈਣਾ ਸਾਨੂੰ। ਠੰਡ ਬੜੀ ਲੱਗਦੀ ਆ। ਵਿਆਹ ਸ਼ਾਦੀ ਦਾ ਸੀਜ਼ਨ ਚੱਲ ਪਿਆ, ਬਹੁਤਾ ਗੁੱਸਾ ਬੀਬੀਆਂ ਨੇ ਕੀਤਾ ਨਾ ਵੀ ਸਾਨੂੰ ਠੰਡ ਲੱਗਦੀ, ਸਾਡੀ ਟੋਪੀ ਲਾਹਤੀ। ਗੁੱਸਾ ਨਾ ਕਰਿਓ ਭੈਣੋ, ਨੈਟ ਦੇ ਮਾਧਿਅਮ ਨਾਲ ਗੱਲ ਬੜੀ ਦੂਰ ਤੱਕ ਜਾਣੀ ਆ। ਵਿਆਹ ਸ਼ਾਦੀ ਦਾ ਸੀਜ਼ਨ ਜਾਣਾ, ਪੂਰੀ ਠੰਡ ਪੈਂਦੀ ਹੋਵੇ, ਸਾਡੇ ਤੇ ਕੋਟੀ ਕੋਈ ਨਹੀਂ ਪਾਉਂਦਾ ਭਰੇ ਵਿਆਹ ਦੇ ਵਿੱਚ। ਨਾ ਨਾ ਨਾ, ਫੈਸ਼ਨ ਖਰਾਬ ਹੋ ਜਾਣਾ, ਕੋਟੀ ਨਹੀਂ ਪਾਉਣੀ ਹੁਣ ਆਪਾਂ।
ਜਿੱਡੇ ਮਰਜ਼ੀ ਵਿਆਹ ਹੋਣ, ਕੋਈ ਟੋਪੀ ਨਹੀਂ ਪਾਉਂਦਾ। ਤੇ ਉੱਥੇ ਗੁਰੂ ਦੇ ਦਰਬਾਰ 'ਚ ਜੇ ਸਿੱਖ ਸਰਦਾਰਾਂ ਦੇ ਬੱਚੇ ਵੀ ਟੋਪੀਆਂ ਪਾ ਕੇ ਜਾਣ, ਠੀਕ ਉਹਨਾਂ ਨਿਹੰਗ ਸਿੰਘਾਂ ਨੇ ਜੇ ਕਹਿ ਤਾ ਹੋਊ ਤੇ ਮੈਂ ਉਦੋਂ ਉਹਨੂੰ ਨਹੀਂ ਮੈਂ ਕੋਟ ਕਰ ਰਿਹਾ ਵੀ ਉਹ ਸਹੀ ਕਰ ਗਏ, ਪਰ ਟੋਪੀਆਂ ਲਾਹੁਣ ਦਾ ਜਿਹੜਾ ਇਹ ਕੰਮ ਆ, ਜੇ ਹਿੰਦੂ ਮੁਸਲਮਾਨ ਭਰਾ ਕਹਿਣ ਤੇ ਫਿਰ ਤੇ ਸਮਝ ਚ ਆਉਂਦੀ ਆ, ਜੇ ਸਿੱਖਾਂ ਦੇ ਬੱਚੇ ਵੀ ਕਹਿਣ ਵੀ ਸਾਡੀ ਟੋਪੀ ਲਾਹ ਦਿੱਤੀ ਆ, ਇਹਦਾ ਮਤਲਬ ਤੁਹਾਡਾ ਟੋਪੀਆਂ ਪਾ ਕੇ ਜਾਣਾ ਉੱਥੇ ਫਰਜ਼ ਬਣਦਾ ਹੀ ਨਹੀਂ ਆ। ਤੁਸੀਂ ਸਰਦਾਰਾਂ ਦੇ ਘਰ ਜੰਮੇ ਜੇ, ਤੁਹਾਡੀ ਉਮਰ 20-20 25-25 ਸਾਲ ਹੋ ਗਈ, ਤੁਹਾਨੂੰ ਸਾਰੀ ਉਮਰ 'ਚ ਇੰਨਾ ਵੀ ਨਹੀਂ ਪਤਾ ਲੱਗਾ ਕਿ ਸ਼ਹੀਦੀ ਸਭਾ 'ਚ ਚੱਲੇ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਾਂ ਨੂੰ ਸਜਦਾ ਕਰਨ ਚੱਲੇ ਆ, ਜਿਨ੍ਹਾਂ ਨੇ ਆਪਣਾ ਸਾਰਾ ਕੁਝ ਇਹਨਾਂ ਪੱਗਾਂ ਤੇ ਇਹਨਾਂ ਕੇਸਾਂ ਵਾਸਤੇ ਦੇ ਦਿੱਤਾ, ਤੇ ਅਸੀਂ ਰੰਜ ਕਰਦੇ ਵੀ ਸਾਡੀ ਟੋਪੀ ਲਾਹਤੀ, ਸਾਨੂੰ ਆਹ ਕਰਤਾ, ਸਾਨੂੰ ਆਹ ਕਰਤਾ। ਮੈਂ ਉਹਨਾਂ ਦੀ ਜਿਨ੍ਹਾਂ ਨੇ ਟੋਪੀਆਂ ਲਾਹੀਆਂ, ਮੈਂ ਉਹਨਾਂ ਦੀ ਤਰਫਦਾਰੀ ਬਿਲਕੁਲ ਨਹੀਂ ਕਰਦਾ, ਪਰ ਸਾਡੇ ਸਿੱਖਾਂ ਦੇ ਬੱਚਿਆਂ ਨੂੰ, ਸਿੱਖਾਂ ਦੀਆਂ ਧੀਆਂ ਨੂੰ, ਸਿੱਖਾਂ ਦੇ ਨੌਜਵਾਨਾਂ ਨੂੰ ਸੋਚਣਾ ਪਊਗਾ ਕਿ ਅਸੀਂ ਸ਼ਹੀਦੀ ਸਭਾ 'ਚ ਟੋਪੀਆਂ ਪਾ ਕੇ ਜਾਂਦੇ ਚੰਗੇ ਲੱਗਦੇ? ਮੈਂ ਫੇਰ ਉੱਥੇ ਆਵਾਂ, ਕੋਈ ਹਿੰਦੂ ਦੀ ਲੱਥੇ ਉਹ ਰੰਜ ਕਰੇ ਤੇ ਮੰਨੀਏ ਵੀ ਹਿੰਦੂ ਪਾਉਂਦੇ ਟੋਪੀ ਆ, ਚਲੋ ਫੇਰ ਕੀ ਹੋ ਗਿਆ, ਲੱਥ ਗਈ ਤੇ ਚਲੋ ਇਸ ਗੱਲ ਦੀ ਗੁੱਸਾ ਹੈ। ਹੁਣ ਮੁਸਲਮਾਨ ਪਾਉਂਦਾ ਹੀ ਟੋਪੀ ਆ, ਉਹਦੀ ਲੱਥ ਜੇ ਤੇ ਉਹ ਗੁੱਸਾ ਕਰੇ ਸਮਝ ਚ ਆਉਂਦਾ ਹੈ, ਪਰ ਸਿੱਖਾਂ ਦੇ ਬੱਚੇ ਵੀ ਕਹਿਣ ਜੀ ਟੋਪੀ ਲਾਹਤੀ, ਟੋਪੀ ਲਾਹਤੀ, ਟੋਪੀ ਲਾਹਤੀ, ਤੁਹਾਨੂੰ ਸਾਰੇ ਘਰ 'ਚ 2.5 ਮੀਟਰ ਦਾ ਪਰਨਾ ਨਾ ਲੱਭਾ? ਜਿਹੜੀਆਂ ਪੱਗਾਂ ਵਾਸਤੇ, ਜਿਹੜੀਆਂ ਸਰਦਾਰੀਆਂ ਵਾਸਤੇ ਗੁਰੂ ਨੇ ਆਪਣੇ ਪੁੱਤ 10-10 ਲੱਖ ਦੇ ਨਾਲ ਲੜਾ ਦਿੱਤੇ, ਸਰਹੰਦ ਦੀਆਂ ਦੀਵਾਰਾਂ 'ਚ ਖਿਲਾਰ ਦਿੱਤੇ, ਜੇ ਉਸ ਕੌਮ ਦੇ ਬਸ਼ਿੰਦੇ ਵੀ ਟੋਪੀਆਂ ਦੀ ਤਰਫਦਾਰੀ ਕਰਨ ਵੀ ਟੋਪੀ ਸਹੀ ਸੀ, ਪੱਗ ਨਹੀਂ ਸੀ ਸਹੀ, ਇਹਦਾ ਮਤਲਬ ਸਿਰਫ ਮੇਲਾ ਵੇਖਣ ਗਏ ਆ, ਸ਼ਹੀਦੀ ਸਭਾ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਸੀ ਹੈਗਾ। ਇੱਥੇ ਗੱਲ ਨਿਬੜਨੀ ਸੀ ਆ ਕੇ। ਸਿੱਖਾਂ ਦੇ ਬੱਚਿਆਂ ਨੂੰ ਟੋਪੀਆਂ ਪਾ ਕੇ ਜਾਣਾ ਹੀ ਨਹੀਂ ਚਾਹੀਦਾ। ਦੂਜੀਆਂ ਕੌਮਾਂ ਵਾਲੇ ਜਾਣ, ਅਸੀਂ ਸਮਝਾ ਲਾਂਗੇ, ਉਹਨਾਂ ਸਮਝ ਵੀ ਜਾਣਾ ਵਾ, ਪਰ ਸਾਡੇ ਅੱਗੋਂ ਸਿਰ ਅੜਾਉਂਦੇ ਆ, ਕਿਉਂਕਿ ਫੇਸਬੁੱਕੀ ਗਿਆਨੀ ਜ਼ਿਆਦੀ ਇੱਥੇ, WhatsApp ਦੇ ਗਿਆਨੀ ਜ਼ਿਆਦੇ ਇੱਥੇ, ਇੰਟਰਨੈਟ ਦਾ, ਸੋਸ਼ਲ ਮੀਡੀਆ ਦਾ ਗਿਆਨ ਜ਼ਿਆਦਾ। ਹੁਣ ਗੁਰੂ ਕਲਗੀਧਰ ਪਾਤਸ਼ਾਹ ਨੇ ਸਰਸਾ ਦੇ ਕੰਢੇ ਤੇ ਪਰਿਵਾਰ ਵਿਛੜਿਆ, ਇੱਕ ਬੰਨੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਦੇ ਨਾਲ, ਗੁਰੂ ਕਾ ਪਰਿਵਾਰ ਭਾਈ ਮਣੀ ਸਿੰਘ ਦੇ ਨਾਲ, ਸੱਚੇ ਪਾਤਸ਼ਾਹ ਵੱਡੇ ਸਾਹਿਬਜ਼ਾਦਿਆਂ ਨਾਲ ਚਮਕੌਰ ਆਏ, ਜਿਸ ਚਮਕੌਰ ਦੀ ਗੜ੍ਹੀ ਅੰਦਰ ਗੁਰੂ ਕਲਗੀਧਰ ਪਾਤਸ਼ਾਹ ਦੇ ਪੁੱਤ ਸ਼ਹੀਦ ਹੋ ਜਾਂਦੇ ਆ। ਪੁੱਤਾਂ ਦੀ ਸ਼ਹਾਦਤ ਤੋਂ ਬਾਅਦ ਪੰਥ ਪਿਆਰੇ ਨੇ ਹੁਕਮ ਕੀਤਾ ਮਹਾਰਾਜ ਨੂੰ, ਪਾਤਸ਼ਾਹ ਚਮਕੌਰ ਦੀ ਗੜ੍ਹੀ ਛੱਡ ਕੇ ਜਾਣਾ ਪਵੇਗਾ। ਬਾਬੇ ਸੰਗਤ ਸਿੰਘ ਨੂੰ ਕਲਗੀ ਤੋੜਾ ਦਿੱਤਾ ਗਿਆ। ਭਾਈ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ ਨੂੰ ਲੈ ਕੇ ਸੱਚੇ ਪਾਤਸ਼ਾਹ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲਦੇ ਆ, ਸਿੰਘਾਂ ਦੀਆਂ ਲਾਸ਼ਾਂ ਵਿੱਚੋਂ ਲੰਘਦੇ ਜਾਂਦੇ ਆ, ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਵਿੱਚੋਂ ਲੰਘਦੇ ਜਾਂਦੇ ਆ।
ਮਹਾਰਾਜ ਹੱਸ ਕੇ ਲੰਘ ਜਾਂਦੇ ਆ ਤੇ ਭਾਈ ਦਇਆ ਸਿੰਘ ਦਾ ਇੱਕ ਥਾਂ ਤੇ ਨਾ ਮਨ ਬੈਰਾਗੀ ਹੋ ਗਿਆ। ਵੇਖੋ, ਰੋਣਾ ਹੋਰ ਚੀਜ਼ ਆ, ਵੈਰਾਗ ਆਉਣਾ ਹੋਰ ਚੀਜ਼ ਆ। ਜਿੰਨੇ ਰੋਣਾ ਵਾ ਨਾ, ਉਹਨੇ ਰੋਈ ਜਾਣਾ ਵਾ। ਰੋਣਾ ਹੋਰ ਹੁੰਦਾ ਵਾ, ਵੈਰਾਗ ਹੋਰ ਹੁੰਦਾ ਵਾ। ਕਿਸੇ ਬੀਬੀ ਦਾ ਬੱਚਾ ਪੇਪਰ 'ਚ ਨੰਬਰ ਚੰਗੇ ਲੈ ਜੇ ਨਾ, ਤੇ ਹੰਝੂ ਤੇ ਉਦਣ ਵੀ ਕਈ ਵਾਰੀ ਮਾਂ ਦੀ ਅੱਖ 'ਚ ਆ ਜਾਂਦੇ, ਇਹਦਾ ਮਤਲਬ ਰੋ ਪਈ, ਉਹ ਖੁਸ਼ੀ ਦਾ ਬੈਰਾਗ ਆ। ਸਾਹਮਣੇ ਪੁੱਤ ਘੋੜੀ ਤੇ ਚੜ੍ਹਿਆ ਵੇਖਿਆ, ਮਾਂ ਬਾਪ ਦੀ ਅੱਖਾਂ 'ਚ ਪਾਣੀ ਆ ਜਾਂਦਾ ਕਈ ਵਾਰੀ, ਉਹਦਾ ਮਤਲਬ ਰੋ ਰਹੇ ਆ, ਉਹ ਬੈਰਾਗ ਦੇ ਹੰਝੂ ਆ। ਬੈਰਾਗ ਹੋਰ ਚੀਜ਼ ਆ, ਰੋਣਾ ਹੋਰ ਚੀਜ਼ ਆ। ਭਾਈ ਦਇਆ ਸਿੰਘ ਨੇ ਬੈਰਾਗ ਕਰਕੇ ਆਖਿਆ, ਮਹਾਰਾਜ ਮੇਰੇ ਕੋਲੋਂ ਨਹੀਂ ਜੇ ਤੁਰਿਆ ਜਾਂਦਾ। ਮਹਾਰਾਜ ਕਹਿੰਦੇ ਕੀ ਹੋਇਆ? ਕਹਿੰਦਾ ਸੱਚੇ ਪਾਤਸ਼ਾਹ, ਅਜੀਤ ਸਿੰਘ, ਜੁਝਾਰ ਸਿੰਘ, ਤੇਰੇ ਪੁੱਤ ਏਦਾਂ ਮਿੱਟੀ 'ਚ ਰੁਲਦੇ ਛੱਡ ਕੇ ਚੱਲ ਜੀਏ ਤੇ ਜੀ ਕਰਦਾ ਮੇਰਾ? ਪਾਤਸ਼ਾਹ ਕੋਈ ਚਾਦਰ ਦਾ ਪ੍ਰਬੰਧ ਕਰੀਏ, ਕੋਈ ਸੰਸਕਾਰ ਦਾ ਪ੍ਰਬੰਧ ਕਰੀਏ। ਤੇ ਮਹਾਰਾਜ ਨੇ ਭਾਈ ਦਇਆ ਸਿੰਘ ਦੇ ਮੋਢੇ ਤੇ ਹੱਥ ਰੱਖ ਕੇ ਆਖਿਆ, ਦਇਆ ਸਿਆਂ, ਮੈਨੂੰ ਰਤਾ ਪਰਵਾਹ ਨਹੀਂ, ਜੱਗ ਸਾਰਾ ਲੱਖ ਵਾਰੀ ਰਣ ਦਾ ਚੋਰ ਸਮਝੇ, ਪਰ ਮੈਂ ਇਹ ਨਾ ਸੁਣਾਂ ਗੋਬਿੰਦ ਸਿੰਘ ਨੇ ਪੁੱਤ ਹੋਰ ਸਮਝੇ, ਸਿੰਘ ਹੋਰ ਸਮਝੇ। ਅੱਜ ਜੇ ਮੇਰੇ ਪੁੱਤਾਂ ਤੇ ਕਫਨ ਪਾ ਗਿਓ ਜਾਂ ਸੰਸਕਾਰ ਕਰ ਗਿਓ ਨਾ, ਇੱਥੇ ਲੋਕਾਂ ਨੇ ਆਖਣਾ ਬਗਾਨੀਆਂ ਮਾਵਾਂ ਦੇ ਪੁੱਤ ਮਿੱਟੀ 'ਚ ਰੁਲਦੇ ਛੱਡ ਕੇ ਤੇ ਆਪਣੇ ਪੁੱਤਾਂ ਨੂੰ ਸਾਂਭ ਗਿਆ ਸੀ ਗੁਰੂ ਗੋਬਿੰਦ ਸਿੰਘ। ਸੰਸਕਾਰ ਦੀ ਗੱਲ ਆ ਨਾ, ਜਾਂ ਤੇ ਏਡੀ ਵੱਡੀ ਚਿਖਾ ਬਣਾ ਜਿੱਥੇ ਮੇਰੇ ਅਜੀਤ ਜੁਝਾਰ ਦਾ ਸੰਸਕਾਰ ਕਰੇ, ਬਾਕੀਆਂ ਦਾ ਵੀ ਕਰ। ਜੇ ਕਫਨ ਦਾ ਪ੍ਰਬੰਧ ਕਰਨਾ, ਏਡੀ ਵੱਡੀ ਚਾਦਰ ਲਿਆ ਕਿ ਜਿੱਥੇ ਚਾਦਰ ਮੇਰੇ ਪੁੱਤਾਂ ਤੇ ਪਾਉਣੀ ਆ, ਬਾਕੀਆਂ ਤੇ ਵੀ ਪਾ, ਬਾਕੀ ਮੈਨੂੰ ਅਜੀਤ ਜੁਝਾਰ ਤੋਂ ਘੱਟ ਨਹੀਂ ਹੈਗੇ, ਮਾੜੇ ਨਹੀਂ ਹੈਗੇ, ਮੈਨੂੰ ਅਜੀਤ ਜੁਝਾਰ ਜਿੰਨੇ ਚੰਗੇ ਆ। ਹੁਣ ਉਹ ਕੌਮ ਜਿਸ ਕੌਮ ਦਾ ਗੁਰੂ ਆਪਣੇ ਪੁੱਤਾਂ ਨਾਲੋਂ ਵੱਧ ਪਹਿਲ ਆਪਣੇ ਸਿੰਘਾਂ ਨੂੰ ਦੇ ਰਿਹਾ ਤੇ ਉਹਦੇ ਸਿੰਘ ਬਹਾਨੇ ਬਣਾਉਣ ਟੋਪੀਆਂ ਦੇ, ਸੋਚਣਾ ਪਊਗਾ ਅਸੀਂ ਕਿੱਥੇ ਸਟੈਂਡ ਕਰ ਚੱਲੇ ਆ। ਅਸੀਂ ਲੜਨਾ ਜਾਣਦੇ, ਅਸੀਂ ਦਲੀਲ ਨਾਲ ਗੱਲ ਨੂੰ ਸਮਝਣਾ ਨਹੀਂ ਜਾਣਦੇ ਵੀ ਸਾਡਾ ਦਿਨ ਕੀ ਚੱਲਦਾ। ਪਾਤਸ਼ਾਹ ਗੁਰਦੇਵ ਉੱਥੋਂ ਤੁਰੇ, ਭਾਈ ਦਇਆ ਸਿੰਘ ਨੂੰ ਕਹਿੰਦੇ, ਦਇਆ ਸਿਆਂ ਪਿਆਰ ਮੁਹੱਬਤ ਲਵਾਂਗੇ, ਸਾਨੂੰ ਕਿਤੇ ਨਾ ਕਿਤੇ ਮਿਲਿਓ ਜਾ ਕੇ। ਹੁਣ ਉੱਥੋਂ ਮਹਾਰਾਜ ਇਕੱਲੇ ਤੁਰਦੇ ਆ, ਪਿੰਡੋਂ ਪਿੰਡੀ ਹੁੰਦਿਆਂ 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 ਪਾਤਸ਼ਾਹ ਗੁਰਦੇਵ ਇੱਕ ਨਗਰ 'ਚ ਪਹੁੰਚਿਆ, ਇਹਦਾ ਨਾਂ ਹੈ ਮਾਛੀਵਾੜਾ। ਉਸ ਨਗਰ ਦੇ ਵਿੱਚ ਜੰਡ ਦੇ ਥੱਲੇ ਟਿੰਡ ਦਾ ਸਿਰਹਾਣਾ ਲਾ ਕੇ ਸੱਚੇ ਪਾਤਸ਼ਾਹ ਨੇ ਆਪਣੀ ਤੇਗ ਛਾਤੀ ਤੇ ਰੱਖੀ, ਕਮਾਨ ਕੋਲ ਰੱਖੀ, ਤੀਰਾਂ ਵਾਲਾ ਭੱਥਾ ਕੋਲ ਰੱਖਿਆ ਤੇ ਗੁਰਦੇਵ ਪਾਤਸ਼ਾਹ ਉਸ ਪਰਮਾਤਮਾ ਦੇ ਨਾਲ ਦੋ ਦਿਲ ਦੀਆਂ ਗੱਲਾਂ ਕਰਦੇ ਨੇ। ਤਾਰੇ ਟਿਮਟਮਾਉਂਦੇ ਆ, ਪੋਹ ਦੇ ਮਹੀਨੇ ਦੀ ਹਵਾ ਚੱਲਦੀ ਆ, ਪਾਤਸ਼ਾਹ ਗੁਰਦੇਵ ਦੇ ਤਨ ਦੇ ਬਸਤਰ ਲੀਰਾਂ ਹੋ ਚੁੱਕੇ ਆ, ਪੈਰਾਂ ਦੇ ਵਿੱਚੋਂ ਖੂਨ ਸਿੰਮਦਾ ਹੈ, ਛਾਲੇ ਪੈ ਚੁੱਕੇ ਆ। ਜੋੜਾ ਪਾਤਸ਼ਾਹ ਗੁਰਦੇਵ ਨੇ ਮਗਰ ਪਿੰਡਾਂ ਦੇ ਵਿੱਚ ਉਤਾਰ ਦਿੱਤਾ, ਪਰ ਮਹਾਰਾਜ ਦੇ ਮੱਥੇ ਤੇ ਕੋਈ ਵੱਟ ਨਹੀਂ, ਮਹਾਰਾਜ ਦੇ ਮੱਥੇ ਤੇ ਕੋਈ ਤਿਊੜੀ ਨਹੀਂ। ਤੇਗ ਲਾਈ ਛਾਤੀ ਦੇ ਨਾਲ ਤੇ ਉਸ ਅਕਾਲ ਪੁਰਖ ਪਰਮਾਤਮਾ ਨੂੰ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿ ਕੇ ਮਹਾਰਾਜ ਨੇ ਜਿਵੇਂ ਰੱਬ ਦੀ ਸਿਫਤ ਗਾਈ ਆ, ਪ੍ਰਭੂ ਪਰਮਾਤਮਾ ਦੇ ਗੁਣ ਗਾਏ ਆ, ਢਾਡੀ ਸਿੰਘ ਤੁਹਾਡੇ ਚਰਨਾਂ ਦੇ ਅੰਦਰ ਇਉਂ ਬਣੇ ਕਰ।
ਹਾਂਜੀ Zikria, Zikria, ਆਪਾਂ Gurpartap Singh Padam ਜੀ ਉਹਨਾਂ ਦਾ ਇੱਕ ਆਪਣਾ ਵਿਊਜ਼, ਨਜ਼ਰੀਆ ਇਸ ਬਾਰੇ ਦੇਖ ਰਹੇ ਸੀ, ਕਿਉਂਕਿ ਪਿਛਲੇ 2-3 ਦਿਨ ਤੋਂ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਹੈ ਕਿ ਉਹ ਤੁਸੀਂ ਦੇਖਿਆ ਹੋਣਾ ਬਰਛੇ ਦੇ ਉੱਤੇ ਨਾ ਟੋਪੀਆਂ ਪਾਈਆਂ ਦੋ ਯੰਗ ਮੁੰਡੇ ਜਿਹੜੇ ਨਿਹੰਗ ਸਿੰਘ ਨੇ, ਤੇ ਉਹਨਾਂ ਨੇ ਬਰਛਿਆਂ ਤੇ ਟੋਪੀਆਂ ਪਾਈਆਂ ਹੋਈਆਂ। ਤੇ ਇਸ ਬਾਰੇ ਨਾ ਇੱਕ ਜਿਹੜੇ ਨਿਹੰਗ ਜਥੇਬੰਦੀ ਹੈ, ਤੁਸੀਂ ਜਾਣਦੇ ਹੋ ਬਾਬਾ ਜੀ, ਤੇ ਉਹਨਾਂ ਨੇ ਕਿਹਾ ਕਿ ਹਾਂਜੀ, ਕਿ ਇਹ ਨਾ ਜਿਨ੍ਹਾਂ ਨੇ ਟੋਪੀਆਂ ਲਾਹੀਆਂ ਉਹ ਵੀ ਨਹੀਂ ਠੀਕ ਹੈਗੇ ਤੇ ਜਿਨ੍ਹਾਂ ਨੇ ਟੋਪੀਆਂ ਪਾਈਆਂ ਅਸੀਂ ਉਹ ਵੀ ਨਹੀਂ ਠੀਕ ਹੈਗੇ।
ਨੀਲੇ ਚੋਲੇ ਵਾਲੇ। ਸਹੀ ਹੋ ਗਿਆ।
ਉਹਨਾਂ ਨੇ ਵਜ੍ਹਾ ਇਹ ਬਿਆਨ ਕੀਤੀ, ਉਹਨਾਂ ਨੇ ਕਿਹਾ ਜੇ ਉਹ ਟੋਪੀਆਂ ਪਾ ਕੇ ਆ ਗਏ ਨੇ ਤੇ ਚਲੋ ਜੀ ਉਹ ਉਹਨਾਂ ਠੀਕ, ਉਹਨਾਂ ਦੀ ਲਾਹਣੀ ਠੀਕ ਇਸ ਲਈ ਨਹੀਂ ਹੈ ਕਿ ਉਹਨਾਂ ਨੇ ਟੋਪੀਆਂ ਪਾਈਆਂ ਹੋਈਆਂ ਨੇ ਤੇ ਸਾਡੇ ਜਿਹੜੇ ਸਿੱਖ ਲੋਕ ਇਹ ਅਮਨ ਦਾ ਪੈਗਾਮ ਦਿੰਦੇ ਨੇ, ਤੇ ਇਸ ਲਈ ਉਹਨਾਂ ਦੀਆਂ ਖਿੱਚ ਖਿੱਚ ਕੇ ਨਹੀਂ ਲਾਹਣੀਆਂ ਚਾਹੀਦੀਆਂ ਸੀ, ਜੋ ਕਿ ਗਲਤ ਤਰੀਕਾ ਕਾਰ ਵਿੱਚ।
ਹਾਂ, ਜਿਹੜੇ ਆ ਗਏ ਨੇ ਤੇ ਬਸ ਠੀਕ ਹੈ।
ਹਾਂਜੀ, ਵਿੱਚ ਔਰਤਾਂ ਵੀ ਸਨ, ਔਰਤਾਂ ਦੀਆਂ ਵੀ ਉਤਾਰੀਆਂ ਜਿੰਨੀ ਵਜ੍ਹਾ ਤੋਂ ਜ਼ਿਆਦਾ ਰੌਲਾ ਪਿਆ।
ਓ
ਤੇ ਫਿਰ ਉਹਨਾਂ ਨੇ ਕਿਹਾ ਤੇ ਜਿਹੜੇ ਪਾ ਕੇ ਆਏ ਨੇ ਉਹ ਗਲਤ ਇਸ ਤਰ੍ਹਾਂ ਨੇ ਕਿ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਨੇ ਕੁਰਬਾਨੀਆਂ ਦਿੱਤੀਆਂ ਨੇ, ਤੁਸੀਂ ਉਸ ਜਗ੍ਹਾ 'ਤੇ ਹਾਜ਼ਰੀ ਦੇਣ ਆਏ ਜੇ, ਤੇ ਫਿਰ ਤੁਸੀਂ ਉਸ ਕਲਚਰ ਨੂੰ ਜਾਂ ਉਸ ਚੀਜ਼ ਨੂੰ ਫਾਲੋ ਕਰੋ। ਚਾਹੇ ਉਹ ਤੁਸੀਂ ਮੋਨੇ ਜੇ, ਮਤਲਬ ਕਿ ਤੁਸੀਂ ਦਾੜ੍ਹੀ ਨਹੀਂ ਵੀ ਰੱਖੀ ਤੇ ਫਿਰ ਵੀ ਤੁਸੀਂ ਪਰਨਾ ਬੰਨ੍ਹ ਲਵੋ ਜਾਂ ਫਿਰ ਤੁਸੀਂ ਜਿਹੜਾ ਪੱਗ ਬੰਨ੍ਹ ਲਵੋ, ਕਿਉਂਕਿ ਇੱਕ ਖਾਸ ਦਿਨ ਸਾਲ 'ਚ ਇੱਕ ਅੱਧਾ ਦਿਨ ਐਸਾ ਆਉਂਦਾ ਤੇ ਤੁਸੀਂ ਉਹਦੇ 'ਤੇ ਮਤਲਬ ਕਿ ਆਪਣਾ ਉਹ ਕਰੋ। ਤੇ ਇੱਕ ਬੰਦਾ ਹੋਰ ਮੈਂ ਸੁਣਨ ਡਿਆ ਸਾਂ ਤੇ ਉਹਨੇ ਕਿਹਾ, ਯਾਰ ਕੀ ਥਰਮਾਮੀਟਰ ਹੈ ਇਹਨਾਂ ਕੋਲ ਜਾਂ ਕੋਈ ਮੀਟਰ ਹੈ ਐਸਾ ਜਿਹੜਾ ਇਹ ਲਾ ਕੇ ਚੈੱਕ ਕਰਦੇ ਨੇ ਕਿ ਕਿਹੜਾ ਸਿੱਖ ਹੈ ਤੇ ਕਿਹੜਾ ਦੂਸਰਾ ਹੈ ਤੇ ਕਿੰਨੇ, ਹਾਂ, ਤੇ ਕਿਹਦੇ ਅੰਦਰ ਕਿੰਨੀ ਸਿੱਖੀ ਹੈ।
ਕੋਈ ਪੈਮਾਨਾ, ਮੁਸਲਮਾਨ ਹੈ, ਕਿਹੜਾ ਹਿੰਦੂ ਹੈ।
ਉਹਨੇ ਕਿਹਾ ਇੰਜ ਤੇ ਫਿਰ ਬਾਣੇ ਪਾ ਕੇ, ਕਿਰਪਾਨਾਂ ਪਾ ਕੇ, ਪੱਗਾਂ ਬੰਨ੍ਹ ਕੇ ਤੇ ਉਹਨਾਂ ਦੇ ਅੰਦਰ ਇੰਨੀ ਮੈਲ ਹੈ। ਉਹਨੇ ਇੰਝ ਹੀ ਕਿਹਾ, ਇੰਨੀ ਮੈਲ ਹੈ ਉਹਨਾਂ ਦੇ ਦਿਲਾਂ ਦੇ ਅੰਦਰ ਮਜ਼ਹਬ ਦੇ ਨਾਲ ਵੀ ਤੇ ਹਰ ਚੀਜ਼ ਦੇ ਨਾਲ।
ਸਹੀ ਹੋ ਗਿਆ,
ਤੇ ਉਹ ਕੋਈ ਐਸਾ ਤੇ ਬੜੇ ਲੋਕ ਐਸੇ ਨੇ ਜਿਹੜੇ ਮੋਨੇ ਨੇ, ਲੇਕਿਨ ਉਹ ਮਜ਼ਹਬ ਵਾਸਤੇ ਬੜਾ ਕੰਮ ਕਰ ਰਹੇ ਨੇ।
ਸੱਚੀ ਗੱਲ ਹੈ, ਸੱਚੀ ਗੱਲ ਹੈ।
ਤੇ ਇਹ ਚੀਜ਼ ਉਹਨੇ ਕਿਹਾ ਇਹ
ਯਾਨੀ ਕਿ ਤੁਹਾਡੇ ਕੋਲ ਕੋਈ ਐਸਾ ਕੋਈ ਪੈਮਾਨਾ ਨਹੀਂ ਹੈਗਾ ਕਿ ਜਿਹਦੇ ਨਾਲ ਤੁਸੀਂ ਇਹ ਨਾਪ ਸਕੋ ਕਿ ਜੀ ਆਹ ਬੰਦਾ ਅੰਦਰੋਂ ਕਿੰਨਾ ਮੁਖਲਸ ਹੈ, ਸਿੰਸੀਅਰ ਕਿੰਨਾ।
ਹਾਂ, ਸਿੰਸੀਅਰ ਕਿੰਨਾ ਤੇ ਮਜ਼ਹਬ ਦੇ ਨਾਲ ਉਹਦਾ ਲਗਾਓ ਕਿੰਨਾ ਕਿ।
ਹਾਂ, ਨਹੀਂ, ਆਪਾਂ ਪਿਛਲੇ ਦਿਨਾਂ 'ਚ ਇੱਕ ਵੀਡੀਓ ਆਈ ਆ ਦੇਖੀ, ਉਹਦੇ 'ਚ ਤੇ ਇਹ ਸੀ ਕਿ ਮਲੇਰਕੋਟਲਾ ਦੇ ਵਿੱਚ ਉਹ ਨਸੀਰ ਅਖਤਰ ਉਹ ਲੰਗਰ ਲਗਾ ਰਹੇ ਨੇ ਬਕਾਇਦਾ, ਉਹ ਉੱਥੇ ਨਮਾਜ਼ ਵੀ ਪੜ੍ਹੀ ਜਾ ਰਹੀ ਸੀ, ਉਹਨਾਂ ਨੇ ਬਕਾਇਦਾ ਸਾਰਾ ਕੁਛ ਇਤਿਹਾਸ ਵੀ ਦੱਸਿਆ, ਕਿਤੇ ਤੇ ਇਹ ਵੀ ਹੈਗਾ।
ਹੂੰ। ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ। ਤੇ
ਯਾਰ, ਇੱਕ ਹੋਰ ਵੀ ਆਈ ਆ, ਬੜਾ ਰੌਲਾ ਚੱਲਿਆ ਹੋਇਆ ਕਿ ਇੱਕ ਬੰਦਾ ਉਹਨੇ ਆਣ ਕੇ ਨਾ ਉੱਥੇ ਕਿਹਾ ਮਜਮੇ ਦੇ ਵਿੱਚ, ਸੰਗਤ ਦੇ ਵਿੱਚ, ਕੋਈ ਕਿਹੜੀ ਜਗ੍ਹਾ ਨਹੀਂ, ਉਹ ਫਤਿਹਗੜ੍ਹ ਗੁਰਦੁਆਰੇ 'ਚ ਉੱਥੇ ਆਣ ਕੇ ਉਹਨੇ ਕਿਹਾ ਕਿ ਮੈਨੂੰ ਗੁਰੂ ਗੋਬਿੰਦ ਸਿੰਘ ਮੇਰੇ ਖਾਬ 'ਚ ਆਏ ਨੇ ਤੇ ਉਹਨੇ ਆਖਿਆ ਕਿ ਫਰੂਟ ਦਾ ਲੰਗਰ ਵੰਡੋ, ਫਰੂਟ ਦਾ ਲੰਗਰ ਵੰਡੋ।
ਹੂੰ ਹੂੰ ਹੂੰ। ਫਤਿਹਗੜ੍ਹ। ਹੂੰ ਹੂੰ। ਅੱਛਾ।
ਉਹਦੇ ਤੇ ਬਹੁਤ ਹੀ ਰੌਲਾ ਚੱਲਿਆ ਹੋਇਆ ਤੇ ਸਿੱਖਾਂ ਦੇ ਵੱਡੇ ਵੱਡੇ ਜੱਥੇ ਉਹ ਕਹਿੰਦੇ ਨੇ ਕਿ ਸਾਡੇ ਨਾਲ ਬਹਿ ਕੇ ਉਹ ਡਿਬੇਟ ਕਰੇ, ਸਾਨੂੰ ਦੱਸੇ ਕਿ ਉਹਦੀ ਖਾਬ 'ਚ ਕਿਵੇਂ ਆ ਗਏ ਤੇ ਇਹ ਮਤਲਬ ਉਹ ਵੀ ਬੜਾ ਰੌਲਾ ਚੱਲਿਆ ਹੋਇਆ।
ਤੇ ਇੱਕ ਹੋਰ ਜਿਹੜੀ ਗੱਲ ਕਿ ਮੈਂ ਉਹ ਜਿਹੜੇ ਬੱਚੇ ਨੇ ਨਾ ਜਿਨ੍ਹਾਂ ਦਾ ਉਹਨਾਂ ਦਾ ਜਿਹੜੇ ਨਿਹੰਗ ਸਿੰਘ ਨੇ, ਉਹਨਾਂ ਦਾ ਵੀ ਇੰਟਰਵਿਊ ਦੇਖਿਆ ਤੇ ਉਹ ਕਹਿ ਰਹੇ ਕਿ ਜਿਹੜਾ ਨਾ ਇਹ ਟੋਪੀ ਏ, ਇਹ ਗੁਲਾਮੀ ਦਾ ਪ੍ਰਤੀਕ ਏ, ਇਹ ਗੁਲਾਮੀ ਦੀ ਨਿਸ਼ਾਨੀ ਹੈ ਤੇ ਅਸੀਂ ਇਹ ਕਿਉਂ ਪਾਈ ਹੋਈ ਹੈ ਜੇ ਤੁਸੀਂ ਇਹ ਸਿੱਖ ਜੇ। ਤੇ ਪਹਿਲੀ ਗੱਲ ਤੇ ਇਹ ਕਿ ਇਹ ਜਿਹੜੀ ਟੋਪੀ ਹੈ ਨਾ, ਇਹ ਤੇ ਮਤਲਬ ਕਿ ਕਲਚਰਲ ਹੈ, ਹੈਂ। ਤੇ ਫਿਰ ਉਸ ਤੋਂ ਇਲਾਵਾ ਅਗਰ ਦੇਖਿਆ ਜਾਵੇ ਤੇ ਦੁਨੀਆ 'ਚ ਜਿੰਨੇ ਵੀ ਬਾਦਸ਼ਾਹ ਨੇ ਨਾ ਹੁੰਦੇ, ਹੁਕਮਰਾਨ ਹੁੰਦੇ ਨੇ, ਉਹਨਾਂ ਨੇ ਟੋਪੀ ਪਾਈ ਹੁੰਦੀ ਕਿਸੇ ਨਾ ਕਿਸੇ ਤਰੀਕੇ ਦੀ।
ਬਿਲਕੁਲ,
ਹਾਂਜੀ, ਉਹ ਜਿਹੜੇ ਤਖਤ 'ਤੇ ਬੈਠੇ ਹੁੰਦੇ ਨੇ, ਹੁਣ ਦਾ ਦੌਰ ਨਹੀਂ, ਅਗਰ ਪੁਰਾਣਾ ਦੌਰ ਦੇਖਿਆ ਜਾਵੇ ਤੇ ਇਹਦੇ 'ਚ ਕੋਈ ਗੁਲਾਮੀ ਵਾਲੀ ਤੇ ਗੱਲ ਨਹੀਂ।
ਜਾਂ ਉਹਨੂੰ ਤਾਜ ਕਹਿ ਲਓ। ਇੱਕ ਹੋਰ ਚੀਜ਼ ਹੈ ਯਾਰ, ਮੇਰਾ ਇਹ ਸਵਾਲ ਹੈ ਜਾਂ ਦੋਸਤ ਅਗਰ ਇੱਥੇ ਤੱਕ ਪਹੁੰਚੇ ਨੇ ਤੇ ਕਿਆ ਜਦੋਂ Fatehgarh ਗੁਰਦੁਆਰਾ, ਉੱਥੇ ਜਦੋਂ ਇਹ ਲੰਗਰ ਵਗੈਰਾ ਲੱਗਦਾ ਹੈ ਜਾਂ ਇਹ ਯਾਦ ਮਨਾਈ ਜਾਂਦੀ ਹੈ ਜਾਂ ਜਾਂਦੇ ਨੇ ਛੋਟੇ ਸਾਹਿਬਜ਼ਾਦਿਆਂ ਦੇ ਯਾਦ ਦੇ ਵਿੱਚ, ਤੇ ਅਗਰ ਕਿਸੇ ਸਿੱਖ ਦਾ ਕੋਈ ਦੋਸਤ ਜੋ ਕਿ ਮੁਸਲਮਾਨ ਹੈ, ਉਹਦੇ ਪਿੰਡ 'ਚ ਰਹਿੰਦਾ ਹੈ, ਉਹਦੀ ਗਲੀ 'ਚ ਰਹਿੰਦਾ, ਉਹ ਕਹਿੰਦਾ ਕਿ ਯਾਰ ਮੈਂ ਵੀ ਤੇਰੇ ਨਾਲ ਜਾਣਾ ਵਾਂ, ਤੇ ਕਿਆ ਉਹਨੂੰ ਜਾਣ ਦੀ ਇਜਾਜ਼ਤ ਹੁੰਦੀ ਹੈ?
ਹਾਂਜੀ। ਹੂੰ ਹਾਂਜੀ, ਉਹ ਤੇ ਤੁਹਾਨੂੰ ਪਤਾ ਗੁਰਦੁਆਰੇ ਟੋਪੀ ਪਾਈ ਤੇ ਉਹ ਮੁਸਲਮਾਨ ਹੈ ਨਾ, ਤੇ ਉਹਦੀ ਨਹੀਂ ਉਤਾਰਨੀ।
ਉਹਨੇ ਅਗਰ ਟੋਪੀ ਪਾਈ ਹੋਈ ਤੇ ਫਿਰ?
ਤੇ ਇੱਕ ਹੋਰ ਗੱਲ ਕਿ ਉਹਨਾਂ ਨੇ ਕੀਤੀ ਸੀ, ਉਹਨਾਂ ਨੇ ਕਿਹਾ ਕਿ ਅਗਰ ਤੁਹਾਨੂੰ ਕੋਈ ਮਸਲਾ ਨਾ ਤੇ ਤੁਸੀਂ ਬਾਹਰ ਹੀ ਇੱਕ ਜਗ੍ਹਾ ਬਣਾਓ ਤੇ ਉੱਥੇ ਲਿਖ ਕੇ ਲਾਓ ਕਿ ਭਾਈ ਟੋਪੀ ਪਾ ਕੇ, ਟੋਪੀ ਪਾ ਕੇ ਅੰਦਰ ਜਾਣਾ ਹੀ ਨਹੀਂਗਾ।
ਟੋਪੀਆਂ ਵਾਲੇ ਇੱਧਰ ਜਾਣਗੇ। ਅੱਛਾ ਅੱਛਾ।
ਤੇ ਤੁਸੀਂ ਉੱਥੇ ਰੋਕੋ, ਮਨਾ ਕਰੋ। ਤੇ ਫਿਰ ਜੇ ਕੋਈ ਟੋਪੀ ਪਾ, ਲੋਕਾਂ ਨੂੰ ਵੀ ਪਤਾ ਹੋਵੇ ਕਿ ਯਾਰ ਟੋਪੀ ਪਾ ਕੇ ਨਹੀਂ ਜਾਣਾ। ਇੱਕ ਹੁਣ ਲੋਕ ਸਰਦੀ ਦਾ ਮੌਸਮ ਹੈ, ਆਪਣੇ ਆ ਬਸ ਗਰਮ ਟੋਪੀਆਂ ਪਾ ਕੇ ਆ ਗਏ ਨੇ, ਤੇ ਫਿਰ ਤੁਸੀਂ ਮਤਲਬ ਕਿ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਉਹਨਾਂ ਦੀ ਤਜ਼ਲੀਲ ਕਰ ਸਕਦੇ।
ਗਰਮ ਟੋਪੀਆਂ ਪਾ ਜਾਂਦੇ ਨੇ।
ਬਾਕੀ ਹਰ ਬੰਦੇ ਦੀ ਇੱਕ ਆਪਣੀ ਰਾਏ ਵੇ, ਕਿਉਂਕਿ ਅਸੀਂ ਆ ਮੁਸਲਮਾਨ ਤੇ ਸਾਡੇ ਵਾਸਤੇ ਤੇ ਟੋਪੀ ਬਿਹਤਰੀਨ।
ਇੱਕ ਸਾਡਾ ਇੱਕ ਸ਼ਾਨ ਹੈ। ਯਾਨੀ ਕਿ ਜਿਸ ਤਰ੍ਹਾਂ ਸਿੱਖ ਦੋਸਤ ਜਿਹੜੇ ਪਗੜੀ ਪਹਿਨਦੇ ਨੇ, ਈਵਨ ਕਿ ਯਾਹੀਆ ਤੁਹਾਨੂੰ ਇੱਕ ਮੈਂ ਗੱਲ ਇੱਥੇ ਐਡ ਕਰਦਾ ਕਿ ਮਰੀਅਮ ਨਵਾਜ਼ ਨੇ ਜਿਹੜੇ ਉਹ ਚਲਾਨ ਲੱਗਦੇ ਪਏ ਨਾ ਮੋਟਰਸਾਈਕਲਾਂ ਤੇ ਹੈਲਮਟ ਨਾ ਪਾਉਣ ਦਾ, ਉਹਨਾਂ ਨੇ ਬਕਾਇਦਾ ਐਲਾਨ ਕੀਤਾ ਕਿ ਸਿੱਖਾਂ ਤੇ ਕੋਈ ਟੈਕਸ ਨਹੀਂ ਹੋਏਗਾ, ਕੋਈ ਚਲਾਨ ਨਹੀਂ ਹੋਏਗਾ।
ਹਾਂਜੀ। ਹਾਂ। ਹਾਂ। ਹਾਂਜੀ। ਕੋਈ ਚਲਾਨ ਨਹੀਂ ਹੋਏਗਾ।
ਕਿਉਂ? ਕਿਉਂਕਿ ਪਗੜੀ ਉਹਨਾਂ ਦੀ ਸ਼ਾਨ ਹੈ ਤੇ ਅਸੀਂ ਉਹਨਾਂ ਨੂੰ ਨਹੀਂ ਕਹਿ ਸਕਦੇ, ਕਿਉਂਕਿ ਉਹਨਾਂ ਦੇ ਧਰਮ ਦਾ ਹਿੱਸਾ ਹੈ ਕਿਉਂਕਿ ਪਗੜੀ ਪਹਿਨਣਾ।
ਹਾਂ। ਜੇ ਅਗਰ ਹਾਂ, ਤੇ ਜੇ ਪਗੜੀ ਦੇ ਉੱਤੇ ਹੈਲਮਟ ਪੈ ਨਹੀਂ ਸਕਦਾ।
ਇਸੇ ਤਰ੍ਹਾਂ ਹਾਂ ਦੋਸਤੋ, ਇਸੇ ਤਰ੍ਹਾਂ ਹੁਣ ਜਿਵੇਂ ਅਸੀਂ ਮੁਸਲਮਾਨ ਆ, ਅਸੀਂ ਹੁਣ ਨਮਾਜ਼ ਪੜ੍ਹਨ ਲੱਗਿਆ ਸਿਰ ਤੇ ਟੋਪੀ ਰੱਖਦੇ ਹਾਂ, ਜੋ ਕਿ ਬੜੀ ਬਿਹਤਰੀਨ ਗੱਲ ਹੈ। ਤੇ ਵੈਸੇ ਵੀ ਅਸੀਂ ਪਾਈ ਰੱਖਦੇ ਹਾਂ, ਸਾਡੀ ਇੱਕ ਵੀਡੀਓ ਵੀ ਐਸੀ ਨਹੀਂ ਹੋਣੀ ਜਾਂ ਕੋਈ ਦੋ ਚਾਰ ਇੱਕ ਅੱਧੀ ਹੋਵੇਗੀ ਕਿ ਜਿਹਦੇ 'ਚ ਅਸੀਂ ਟੋਪੀ ਲਾਈ ਹੋਏਗੀ, ਵਰਨਾ ਭਾਈ ਕਿਉਂਕਿ ਅਸੀਂ ਇਹਨੂੰ ਆਪਣੇ ਧਰਮ ਦਾ ਹਿੱਸਾ ਮੰਨਦੇ ਹਾਂ ਤੇ ਕਿਉਂਕਿ
ਹਾਂਜੀ। ਹੋ ਜਾਏਗੀ ਕੋਈ। ਹਾਂ। ਹੂੰ। ਹੂੰ। ਦੁਨੀਆ ਦੇ ਵਿੱਚ Zikria ਜਿੰਨੇ ਵੀ ਧਰਮ ਨੇ ਨਾ, ਜ਼ਿਆਦਾਤਰ ਧਰਮ ਨਾਲ ਮੰਨਣ ਵਾਲੇ ਲੋਕ ਨੇ ਨਾ, ਉਹ ਜਦੋਂ
ਵੈਸੇ ਬੇਸਿਕਲੀ ਦੇਖਿਆ ਜਾਵੇ ਨਾ ਤੇ ਟੋਪੀ ਜਿਹੜੀ ਹੈ ਯਾਹੀਆ, ਉਹ ਇੱਕ ਨਿਸ਼ਾਨਦੇਹੀ ਕਰਦੀ ਹੈ ਉੱਥੋਂ ਦੇ ਇਲਾਕੇ ਦੇ ਕਲਚਰ ਦਾ।
ਹਾਂ।
ਹੁਣ ਤੁਸੀਂ ਪਠਾਨ ਜਿਹੜੇ ਨੇ, ਅਸੀਂ ਪੰਜਾਬੀ ਹਾਂ ਤੇ ਉਹ ਪਠਾਨ ਉਹ ਜਿਹੜੇ ਆਪਣੇ ਸਵਾਤ ਵਾਲੇ ਪਾਸੇ ਰਹਿੰਦੇ ਨੇ, ਉਹ ਟੋਪੀ ਦੇ ਉੱਤੇ ਇੰਝ ਕਰਕੇ ਉਹ ਪੱਤਾ ਜਿਹਾ ਲੱਗਦਾ ਉਹ ਲਾਉਂਦੇ ਨੇ।
ਹਾਂ ਤੇ ਹੂੰ। ਹੂੰ।
ਤੇ ਕਈ ਕਿਸ ਤਰ੍ਹਾਂ ਦੀ ਪਾਉਂਦੇ ਨੇ, ਕਈ ਕਿਸ ਤਰ੍ਹਾਂ ਦੀ ਪਹਿਨਦੇ ਨੇ, ਕਈ ਸਾਡੇ ਮੁਸਲਮਾਨ ਪਗੜੀ ਸਿੱਖਾਂ ਤਰ੍ਹਾਂ ਬੰਨ੍ਹਦੇ ਨੇ।
ਹਾਂ, ਬੰਨ੍ਹਦੇ ਨੇ, ਮੈਂ ਕੱਲ੍ਹ ਵੇਖਿਆ।
ਪਗੜੀ, ਹਾਂ, ਮੁਸਲਮਾਨ ਉਲਮਾ ਜਿਹੜੇ ਨੇ ਪਗੜੀ ਸਿੱਖਾਂ ਤਰ੍ਹਾਂ ਬੰਨ੍ਹਦੇ।
ਹਾਂ, ਸਿਰਫ ਇੱਕ ਮਾਮੂਲੀ ਜਿਹਾ ਫਰਕ ਹੁੰਦਾ ਹੈ, ਜਿਹੜੇ ਇਹ ਇੰਨੀਆਂ ਉਹ ਨੇ ਨਾ ਬੰਨ ਜਿਹੜੇ ਨੇ, ਉਹਨਾਂ ਦਾ ਜਿਹਾ ਫਰਕ ਹੁੰਦਾ, ਜਾਂ ਫਿਰ ਜੇ ਉਹ ਪਿੱਛੇ ਕੱਪੜਾ ਲਟਕਾ ਲੈਂਦੇ ਨੇ ਜਾਂ ਸਾਈਡ ਤੇ ਜਾਂ ਪਿੱਛੇ।
ਹਾਂ, ਉਹਨੂੰ ਕਹਿੰਦੇ ਨੇ ਅਮਾਮਾ।
ਹਾਂ, ਉਹ ਅਮਾਮਾ ਕਹਿ ਦਿੰਦੇ ਨੇ ਉਹਨੂੰ।
ਉਹ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਸਾਡੇ ਆਖਰੀ ਨਬੀ, ਉਹਨਾਂ ਦੇ ਉਹ ਅਮਾਮਾ ਪਹਿਨਦੇ ਸੀ ਤੇ ਇਹ ਵੀ ਸਾਬਤ ਹੈ ਕਿ ਉਹ ਕਾਲੇ ਰੰਗ ਦਾ ਪਹਿਨਦੇ ਸੀ।
ਹਾਂਜੀ। ਹਾਂ, ਬਾਕੀ ਜਿਹੜਾ ਧਰਮ ਹੈ, ਧਰਮ ਦੀ ਅਗਰ ਗੱਲ ਕੀਤੀ ਜਾਵੇ ਨਾ, ਤੇ ਦੁਨੀਆ ਦੇ ਸਾਰੇ ਧਰਮ ਜਿਹੜੇ ਨੇ ਨਾ, ਉਹਨਾਂ ਦੀਆਂ ਜਿੰਨੀਆਂ ਵੀ ਜ਼ਿਆਦਾਤਰ ਇਬਾਦਤ ਜਿਹੜੀਆਂ ਨੇ ਨਾ, ਉਹ ਸਿਰ ਢੱਕ ਕੇ ਹੀ ਹੁੰਦੀਆਂ ਨੇ।
ਬਿਲਕੁਲ।
ਤੇ ਆਪਾਂ ਸਿੱਖੀਜ਼ਮ 'ਚ ਵੀ ਸੁਣਿਆ ਕਿ ਉਹ ਕਹਿੰਦੇ ਨੇ ਕਿ ਸਿਰ ਢੱਕਣਾ ਇਸ ਲਈ ਜ਼ਰੂਰੀ ਹੈ ਕਿ ਜਿਹੜੀ ਇੱਕ ਖਾਸ ਐਨਰਜੀ ਹੈ ਨਾ, ਉਹ ਸਿਰ ਥਾਈਂ ਬਾਹਰ ਨਿਕਲਦੀ ਹੈ ਜਾਂ ਮੱਥੇ ਥਾਈਂ ਬਾਹਰ ਨਿਕਲਦੀ ਹੈ, ਜਦੋਂ ਤੁਸੀਂ ਸਿਮਰਨ ਕਰਦੇ ਜੇ, ਨਾਮ ਪੁਕਾਰਦੇ ਜੇ ਨਾ, ਤੇ ਫਿਰ ਉਹ ਤਾਂ ਉਹਨੂੰ ਮਤਲਬ ਕਿ ਆਪਣੇ ਅੰਦਰ ਰੱਖਣ ਵਾਸਤੇ ਇਹ ਪਹਿਨਣੀ ਚਾਹੀਦੀ ਹੈ।
ਉਹ ਬਾਹਰ ਨਾ ਨਿਕਲੇ।
ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ।
ਅਗਰ ਤੁਹਾਡੇ ਕੋਈ ਵੀ ਕਮੈਂਟ ਹੋਵੇ ਜਾਂ ਕੋਈ ਗੱਲਬਾਤ ਹੋਵੇ ਤੁਹਾਨੂੰ, ਕਮੈਂਟ ਦੇ ਵਿੱਚ, ਕਮੈਂਟ ਸੈਕਸ਼ਨ 'ਚ ਜ਼ਰੂਰ ਲਿਖਿਆ ਜੇ।
ਬਾਕੀ ਇਸ ਬਾਰੇ ਬਾਕੀ ਇਸ ਬਾਰੇ ਤੁਹਾਡੀ ਜੋ ਰਾਏ ਵੇ, ਉਹ ਵੀ ਜ਼ਰੂਰ ਕਮੈਂਟਸ 'ਚ ਸ਼ੇਅਰ ਕਰਿਆ ਜੇ। ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾ ਨਿਗਹਿਬਾਨ।